ਭਾਰਤ ਤੇ pakistan ਜੰਗ ਦੇ ਮੁਆਨੇ ਤੇ ਖੜੇ ਹੋਏ ਨੇ ਤੇ ਜੇ ਗੱਲ india ਤੇ pakistan ਮੀਡੀਆ ਦੀ ਕੀਤੀ ਜਾਵੇ ਤਾਂ ਇਹ ਦੋਨੋਂ ਦੇਸ਼ਾਂ ਦੇ ਵਿਚਕਾਰ ਜੰਗ ਕਰਵਾ ਕੇ ਹੀ ਮੰਨਣਗੇ। ਪਰ ਸਵਾਲ ਆ ਕਿ ਆਖਰਕਾਰ ਇੱਕ ਜੰਗ 'ਚ ਕਿੰਨਾ ਕੁ ਪੈਸਾ ਤੇ ਹੋਰ ਖਰਚਾ ਆ ਜਾਂਦਾ ਤੇ ਨਾਲ ਹੀ ਅੱਜ ਦੇ ਸਮੇਂ ਇਹ ਜੰਗ ਦੋਨਾਂ ਦੇਸ਼ਾਂ ਨੂੰ ਕਿੰਨੀ ਕੁ ਮਹਿੰਗੀ ਪੈ ਸਕਦੀ ਹੈ। ਇੱਥੇ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਦੋਂ ਯੂਕਰੇਨ ਤੇ ਰਸ਼ੀਆ ਵਾਰ ਲੱਗੀ ਸੀ ਤਾਂ ਮੰਨਿਆ ਜਾ ਰਿਹਾ ਸੀ ਕਿ ਰੂਸ ਯੂਕਰੇਨ ਨੂੰ ਤਿੰਨ ਕੁ ਦਿਨ ਦੇ ਵਿੱਚ ਹੀ ਖਤਮ ਕਰ ਦੂਗਾ, ਪਰ ਇਹ ਜੰਗ ਅੱਜ ਤੱਕ ਵੀ ਜਾਰੀ ਆ। ਮਤਲਬ ਇੱਕ ਜੰਗ ਕਿੰਨੀ ਲੰਬੀ ਚੱਲੂਗੀ, ਇਸ ਦਾ ਅੰਦਾਜ਼ਾ ਕਦੇ ਵੀ ਨਹੀਂ ਲਾਇਆ ਜਾ ਸਕਦਾ। ਤੇ ਜੇਕਰ ਭਾਰਤ ਤੇ pakistan 'ਚ ਹੋਈਆਂ ਪਿਛਲੀਆਂ ਚਾਰ ਜੰਗਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਵਾਰ ਆਜ਼ਾਦੀ ਤੋਂ ਬਾਅਦ ਉੱਨੀ ਸੌ ਸੰਤਾਲੀ ਅੜਤਾਲੀ ਦੀ ਸੀ, ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਤੇ ਦੇਸ਼ ਦਾ ਬਟਵਾਰਾ ਹੋਇਆ ਤਾਂ ਕਸ਼ਮੀਰ ਦੇ ਵਿੱਚ ਕਬਾਇਲੀਆਂ ਦੇ ਭੇਸ 'ਚ ਕੁਝ ਪਾਕਿਸਤਾਨੀ ਆਰਮੀ ਦਾਖਲ ਹੋ ਗਈ ਸੀ। ਪਰ ਇਸ ਜੰਗ ਦੇ ਵਿੱਚ ਸਭ ਕੁਝ ਉਲਟਾ ਹੋ ਗਿਆ, ਕਿਉਂਕਿ ਆਰਮੀ ਨੂੰ ਪਤਾ ਲੱਗਿਆ ਤੇ ਇੰਡੀਅਨ ਆਰਮੀ ਉੱਥੇ ਪਹੁੰਚਦੀ ਹੈ ਤੇ ਇਸ ਦੇ ਬਦਲੇ ਦੇ ਇਵਜ਼ ਦੇ ਵਿੱਚ ਭਾਰਤ ਦੇ ਦੁਆਰਾ pakistan ਦਾ ਇੱਕ ਲੱਖ ਵਰਗ ਕਿਲੋਮੀਟਰ ਏਰੀਆ ਆਪਦੇ ਕਬਜ਼ੇ 'ਚ ਕਰ ਲਿਆ ਜਾਂਦਾ, ਜੋ pakistan ਨੂੰ ਦਿੱਤਾ ਗਿਆ ਸੀ ਬਟਵਾਰੇ ਦੇ ਸਮੇਂ, ਤੇ pakistan ਨੇ ਵੀ ਅਠੱਤਰ ਹਜ਼ਾਰ ਵਰਗ ਕਿਲੋਮੀਟਰ ਏਰੀਏ ਨੂੰ ਆਪਦੇ ਕਬਜ਼ੇ 'ਚ ਕਰ ਲਿਆ ਸੀ। ਇਸ ਯੁੱਧ 'ਚ ਭਾਰਤੀ ਸੈਨਾ ਦੇ ਗਿਆਰਾਂ ਸੌ ਜਵਾਨ ਸ਼ਹੀਦ ਹੋ ਗਏ ਸੀ ਤੇ pakistan ਦੇ ਪੰਦਰਾਂ ਸੌ ਸੈਨਿਕ ਮਾਰੇ ਗਏ ਸੀ। ਤੇ ਉਸ ਸਮੇਂ ਜਾਣੀ ਉੱਨੀ ਸੌ ਸੰਤਾਲੀ ਅੜਤਾਲੀ 'ਚ ਲੜੀ ਇਸ ਜੰਗ ਤੇ ਦੋ ਕਰੋੜ ਅਮਰੀਕੀ ਡਾਲਰ ਤੱਕ ਖਰਚਾ ਆਇਆ ਸੀ। ਜੇਕਰ ਅੱਜ ਦੇ ਹਿਸਾਬ ਨਾਲ ਦੇਖੋ ਤਾਂ ਇਹ ਇੱਕ ਸੌ ਸੱਤਰ ਕਰੋੜ ਰੁਪਏ ਦਾ ਖਰਚਾ ਬਣਦਾ। ਤੇ ਦੂਸਰੀ ਜੰਗ ਉੱਨੀ ਸੌ ਪੈਂਹਠ ਦੇ ਵਿੱਚ ਹੋਈ ਸੀ ਤੇ ਇਸ ਜੰਗ 'ਚ ਭਾਰਤ ਨੇ pakistan ਦੇ ਦੋ ਹਜ਼ਾਰ ਵਰਗ ਕਿਲੋਮੀਟਰ ਏਰੀਏ ਤੇ ਕਬਜ਼ਾ ਕਰ ਲਿਆ ਸੀ ਤੇ ਦੂਜੇ ਪਾਸੇ pakistan ਨੇ ਵੀ ਪੰਜ ਸੌ ਵਰਗ ਕਿਲੋਮੀਟਰ ਤੇ ਕਬਜ਼ਾ ਕਰ ਲਿਆ ਸੀ। ਤੇ ਇਸ ਜੰਗ ਦੇ ਵਿੱਚ ਸਾਢੇ ਤਿੰਨ ਹਜ਼ਾਰ ਦੋ ਸੌ ਚੌਂਹਠ ਜਵਾਨ ਸ਼ਹੀਦ ਹੋ ਗਏ ਸੀ ਤਾਂ ਦੂਜੇ ਪਾਸੇ pakistan ਦੇ ਪੈਂਤੀ ਸੌ ਪਲੱਸ ਸੈਨਿਕ ਇਸ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀ। ਪਰ ਇਸ ਤੋਂ ਬਾਅਦ ਪੰਜ ਅਗਸਤ ਉੱਨੀ ਸੌ ਪੈਂਹਠ ਨੂੰ ਇੱਕ ਸਮਝੌਤਾ ਹੋਇਆ ਤੇ ਉਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਦੁਆਰਾ ਜਿਸ ਵੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਗਿਆ ਸੀ ਉਸ ਨੂੰ ਇੱਕ ਦੂਜੇ ਨੂੰ ਵਾਪਸ ਕਰ ਦਿੱਤਾ ਗਿਆ ਸੀ। ਤੀਜੀ ਜੰਗ ਉੱਨੀ ਸੌ ਇਕਹੱਤਰ ਦੀ ਸੀ। ਇਸੇ ਜੰਗ 'ਚ pakistan ਦੇ ਦੋ ਟੁਕੜੇ ਹੋਏ ਤੇ ਬੰਗਲਾਦੇਸ਼ ਦਾ ਜਨਮ ਹੋਇਆ ਸੀ ਤੇ ਭਾਰਤ ਨੇ pakistan ਦੀ ਪੰਜਾਹ ਹਜ਼ਾਰ ਵਰਗ ਕਿਲੋਮੀਟਰ ਜ਼ਮੀਨ ਨੂੰ ਆਪਦੇ ਕਬਜ਼ੇ 'ਚ ਲੈ ਲਿਆ ਸੀ। ਪਰ ਇਸ ਤੋਂ ਬਾਅਦ ਸ਼ਿਮਲਾ ਸਮਝੌਤਾ ਹੋਇਆ, ਜਿਸ ਕਰਕੇ ਭਾਰਤ ਨੂੰ ਇਹ ਪੰਜਾਹ ਹਜ਼ਾਰ ਵਰਗ ਕਿਲੋਮੀਟਰ ਜ਼ਮੀਨ pakistan ਨੂੰ ਵਾਪਸ ਦੇਣੀ ਪੈ ਗਈ ਸੀ। ਇਸ ਜੰਗ 'ਚ ਵੀ ਭਾਰਤ ਦੇ ਅਠੱਤੀ ਸੌ ਤਰਤਾਲੀ ਸੈਨਿਕ ਸ਼ਹੀਦ ਹੋ ਗਏ ਸੀ ਤੇ pakistan ਦੇ ਅੱਠ ਹਜ਼ਾਰ ਦੇ ਕਰੀਬ ਸੈਨਿਕ ਮਾਰੇ ਗਏ ਸੀ। ਇਸ ਤੋਂ ਬਾਅਦ ਭਾਰਤ ਤੇ pakistan 'ਚ ਲੜੀ ਗਈ ਉੱਨੀ ਸੌ ਨੜਿਨਵੇਂ ਦੀ ਚੌਥੀ ਜੰਗ, ਜਿਸ ਨੂੰ ਕਾਰਗਿਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਤੇ ਇਸ ਜੰਗ 'ਚ ਭਾਰਤ ਦੇ ਪੰਜ ਸੌ ਬਾਈ ਜਵਾਨ ਸ਼ਹੀਦ ਹੋਏ ਸੀ ਤੇ pakistan ਦੇ ਸੱਤ ਸੌ ਜਵਾਨ ਸ਼ਹੀਦ ਹੋ ਗਏ ਸੀ। ਪਰ ਕਾਰਗਿਲ ਯੁੱਧ 'ਚ ਭਾਰਤ ਦਾ ਸਭ ਤੋਂ ਵੱਧ ਖਰਚਾ ਹੋਇਆ ਸੀ, ਕਿਉਂਕਿ ਇਹ ਉਚਾਈ ਦੇ ਉੱਤੇ ਲੜਿਆ ਗਿਆ ਸੀ। ਇਸੇ ਲਈ ਉੱਨੀ ਸੌ ਸੰਤਾਲੀ ਅੜਤਾਲੀ ਦੀ ਜੰਗ ਦੇ ਉੱਤੇ ਦੋ ਤੋਂ ਚਾਰ ਕਰੋੜ ਡਾਲਰ ਜਾਣੀ ਕਿ ਇੱਕ ਸੌ ਸੱਤਰ ਕਰੋੜ ਰੁਪਏ ਖਰਚ ਹੋਏ ਸੀ। ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਭਾਰਤ ਦੇ ਵੀਹ ਤੋਂ ਤੀਹ ਕਰੋੜ ਡਾਲਰ ਖਰਚ ਹੋਏ ਸੀ ਤੇ ਉੱਨੀ ਸੌ ਇਕਹੱਤਰ ਦੀ ਜੰਗ 'ਚ ਭਾਰਤ ਨੂੰ ਪੰਜਾਹ ਕਰੋੜ ਰੁਪਏ ਦਾ ਖਰਚਾ ਝੱਲਣਾ ਪਿਆ ਸੀ ਤੇ ਕਾਰਗਿਲ ਵਾਰ ਦੇ ਵਿੱਚ ਭਾਰਤ ਨੂੰ ਇੱਕ ਪੁਆਇੰਟ ਪੰਜ ਅਰਬ ਡਾਲਰ ਤੱਕ ਦਾ ਖਰਚਾ ਝੱਲਣਾ ਪੈ ਗਿਆ ਸੀ।
ਇਸ ਤੋਂ ਬਾਅਦ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਪਾਰਲੀਮੈਂਟ ਅਟੈਕ ਹੋਇਆ ਸੀ ਤਾਂ ਭਾਰਤ ਨੇ ਸੀਮਾ ਤੇ ਐਕਸਟਰਾ ਫੋਰਸ ਲਗਾਈ ਸੀ। ਯਾਦ ਰੱਖੋ, ਸਿਰਫ ਐਕਸਟਰਾ ਫੋਰਸ ਤਾਇਨਾਤ ਕੀਤੀ ਗਈ ਸੀ, ਜੰਗ ਨਹੀਂ ਸੀ ਲੜੀ ਗਈ। ਤੇ ਇਸ ਫੋਰਸ ਦੀ ਤਾਇਨਾਤੀ ਦੇ ਉੱਪਰ ਹੀ ਲਗਭਗ ਦੋ ਅਰਬ ਡਾਲਰ ਤੱਕ ਦਾ ਭਾਰਤ ਨੂੰ ਖਰਚ ਝੱਲਣਾ ਪੈ ਗਿਆ ਸੀ। ਇਸ ਵਕਤ ਭਾਰਤ ਦਾ ਰੱਖਿਆ ਬਜਟ ਛੇ ਲੱਖ ਕਰੋੜ ਰੁਪਏ ਆ ਤੇ ਇੰਨਾ ਬਜਟ ਸਾਨੂੰ ਸਿਰਫ ਤੇ ਸਿਰਫ pakistan ਦੀ ਵਜ੍ਹਾ ਕਰਕੇ ਹੀ ਰੱਖਣਾ ਪੈਂਦਾ। ਤੇ ਹੁਣ ਦੂਸਰੀ ਤਰਫ ਜੇਕਰ ਅੱਜ ਦੀ ਗੱਲ ਕਰੀਏ ਤਾਂ ਤਾਂ ਟੈਕਨੋਲੋਜੀ ਦੀ ਵਜ੍ਹਾ ਦੇ ਕਾਰਨ ਜੰਗ ਹੋਰ ਵੀ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ। ਹੁਣ ਜੇਕਰ ਇਸ ਵਕਤ ਜੰਗ ਹੁੰਦੀ ਆ ਤਾਂ ਜਿਸ ਤਰ੍ਹਾਂ ਦੋਨੇ ਦੇਸ਼ਾਂ ਦੇ ਮੀਡੀਆ ਦੇ ਦੁਆਰਾ ਡੀਆਂ ਭਾਰ ਹੋ ਕੇ ਜੰਗ ਕਰਵਾਉਣ ਦੇ ਲਈ ਜ਼ੋਰ ਲਾਇਆ ਜਾ ਰਿਹਾ, ਤਾਂ ਦੇਸ਼ ਦੇ ਰੱਖਿਆ ਬਜਟ ਦਾ ਵੀਹ ਪ੍ਰਤੀਸ਼ਤ ਇਸ ਜੰਗ ਦੇ ਵਿੱਚ ਹੀ ਲੱਗ ਜਾਊਗਾ, ਯਾਨੀ ਕਿ ਇੱਕ ਲੱਖ ਕਰੋੜ ਰੁਪਇਆ। ਤੇ ਹਾਲ ਹੀ 'ਚ ਪਬਲਿਸ਼ ਹੋਈ ਇੱਕ ਹੋਰ ਰਿਪੋਰਟ ਦੇ ਮੁਤਾਬਕ ਜੇਕਰ ਇਹ ਜੰਗ ਇੱਕ ਮਹੀਨੇ ਤੱਕ ਚੱਲ ਜਾਂਦੀ ਆ ਤਾਂ india ਨੂੰ ਇਸ ਦੇ ਉੱਪਰ ਕਰੀਬ ਬਾਹਠ ਲੱਖ ਕਰੋੜ ਰੁਪਏ ਤੱਕ ਦਾ ਖਰਚ ਆ ਸਕਦਾ। ਤੇ ਇਹ ਖਰਚ ਸਿਰਫ ਜੰਗ ਦੇ ਲਈ ਨਹੀਂ ਆ, ਕਿਉਂਕਿ ਜਦੋਂ ਅਸੀਂ ਕੋਈ ਜੰਗ ਲੜਦੇ ਹਾਂ ਤਾਂ ਉਸ ਨਾਲ ਕਈ ਚੀਜ਼ਾਂ ਹੁੰਦੀਆਂ ਨੇ, ਜਿਵੇਂ ਜੰਗ ਦੀ ਵਜ੍ਹਾ ਕਰਕੇ ਟੂਰਿਜ਼ਮ, ਉਤਪਾਦਨ, ਇੰਪੋਰਟ ਐਕਸਪੋਰਟ, ਸ਼ੇਅਰ ਮਾਰਕੀਟ, ਸਭ ਚੀਜ਼ਾਂ ਪ੍ਰਭਾਵਿਤ ਹੁੰਦੀਆਂ ਨੇ ਤੇ ਪੂਰੇ ਦੇਸ਼ ਤੇ ਬਹੁਤ ਵੱਡਾ ਅਸਰ ਹੁੰਦਾ। ਜਿਸ ਤਰ੍ਹਾਂ ਦੇ ਨਾਲ ਭਾਰਤ ਹੁਣ ਥੋੜੀ ਤਰੱਕੀ ਦੀ ਰਾਹ ਦੇ ਉੱਤੇ ਪੈ ਰਿਹਾ, ਜੇਕਰ ਇਸ ਸਮੇਂ ਜੰਗ ਹੁੰਦੀ ਆ ਤਾਂ ਦੇਸ਼ ਦੇ ਹਾਲਾਤ ਬਦ ਤੋਂ ਬੱਤਰ ਹੋ ਜਾਣਗੇ। ਦੇਸ਼ 'ਚ ਮਹਿੰਗਾਈ, ਗਰੀਬੀ, ਬੇਰੁਜ਼ਗਾਰੀ ਆਪਦੇ ਚਰਮ ਤੇ ਹੋ ਜਾਊਗੀ ਤੇ ਇੱਕ ਜੰਗ ਇੱਕ ਦੇਸ਼ ਨੂੰ ਪੰਜਾਹ ਸਾਲ ਤੱਕ ਪਿੱਛੇ ਧਕੇਲ ਦਿੰਦੀ ਆ। ਪਰ ਜੋ Pahalgam ਦੇ ਵਿੱਚ ਆਤੰਕੀਆਂ ਦੇ ਦੁਆਰਾ ਕੀਤਾ ਗਿਆ ਉਸ ਦਾ ਬਦਲਾ ਲੈਣਾ ਵੀ ਜ਼ਰੂਰੀ ਆ, ਪਰ ਉਸ ਦੇ ਹੋਰ ਬੜੇ ਰਾਹ ਨੇ, ਜੰਗ ਇਕਲੌਤਾ ਵਿਕਲਪ ਬਿਲਕੁਲ ਵੀ ਨਹੀਂ ਆ। ਪਰ ਜੇਕਰ ਇਸ ਵਕਤ ਜੰਗ ਹੁੰਦੀ ਆ ਤਾਂ ਆਧੁਨਿਕ ਹਥਿਆਰਾਂ ਦੀ ਮਾਰ ਹੇਠ ਪਤਾ ਨਹੀਂ ਕਿੰਨੇ ਹੀ ਮਾਵਾਂ ਦੇ ਪੁੱਤ ਆ ਜਾਣਗੇ। ਤੇ ਇਹੀ ਨਹੀਂ, ਅੱਜ ਹਰ ਇੱਕ ਦੇਸ਼ ਨਿਊਕਲੀਅਰ ਪਾਵਰਡ ਦੇਸ਼ ਆ, pakistan ਵੀ। ਤੇ ਅੱਜ ਦੇ ਸਮੇਂ ਸਭ ਤੋਂ ਵੱਡਾ ਖਤਰਾ ਵੀ ਜੰਗ ਦੇ ਵਿੱਚ ਨਿਊਕਲੀਅਰ ਵਾਰ ਲੱਗਣ ਤੋਂ ਹੀ ਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਨ੍ਹਾਂ ਦੇਸ਼ਾਂ ਦੇ ਵਿੱਚ ਵੀ ਨਿਊਕਲੀਅਰ ਬੰਬ ਮੌਜੂਦ ਆ, ਉਹਨਾਂ ਦੇ ਦੁਆਰਾ ਇੱਕ ਟ੍ਰੀਟੀ ਦੇ ਉੱਤੇ ਸਾਈਨ ਕੀਤੇ ਜਾਂਦੇ ਨੇ ਕਿ ਕਿਸੇ ਵੀ ਜੰਗ ਦੇ ਦੌਰਾਨ ਪਹਿਲਾਂ ਨਿਊਕਲੀਅਰ ਬੰਬ ਉਸ ਦੇਸ਼ ਦੇ ਦੁਆਰਾ ਨਹੀਂ ਸੁੱਟਿਆ ਜਾਊਗਾ। ਭਾਰਤ ਦੇ ਦੁਆਰਾ ਇਸ ਦੇ ਉੱਪਰ ਸਾਈਨ ਕੀਤੇ ਜਾ ਚੁੱਕੇ ਨੇ, ਪਰ pakistan ਨੇ ਬਹੁਤ ਜ਼ਿਆਦਾ ਦਬਾਅ ਦੇ ਅਧੀਨ ਹੋਣ ਦੇ ਬਾਵਜੂਦ ਵੀ ਇਸ ਟ੍ਰੀਟੀ ਦੇ ਉੱਤੇ ਅੱਜ ਤੱਕ ਸਾਈਨ ਨਹੀਂ ਕੀਤੇ। ਤੀਜੀ ਗੱਲ ਕਿ ਜੇਕਰ ਭਾਰਤ ਤੇ pakistan ਜੰਗ ਦੀ ਸ਼ੁਰੂਆਤ ਹੁੰਦੀ ਆ ਤਾਂ ਚੀਨ ਇਸ ਦੇ ਵਿੱਚ ਆਪਣੇ ਆਪ ਹੀ ਪਾਰਟਨਰ ਬਣ ਜਾਊਗਾ। ਤੇ ਉਸ ਦਾ ਸਭ ਤੋਂ ਵੱਡਾ ਕਾਰਨ ਇਹੀ ਆ ਕਿ ਚਾਈਨਾ ਦੇ ਦੁਆਰਾ ਦੁਨੀਆ ਦਾ ਸਭ ਤੋਂ ਵੱਧ ਪੈਸਾ pakistan ਦੇ ਵਿੱਚ ਹੀ ਇਨਵੈਸਟ ਕਰ ਰੱਖਿਆ, ਤੇ ਜੇ ਜੰਗ ਲੱਗੀ ਤਾਂ ਚਾਈਨਾ ਦਾ ਪੈਸਾ ਜੋ pakistan 'ਚ ਇਨਵੈਸਟ ਕੀਤਾ ਹੋਇਆ ਤਾਂ ਉਸ ਤੇ ਡੁੱਬਣ ਦਾ ਖਤਰਾ ਬਣ ਜਾਊਗਾ। ਤੇ ਇਸੇ ਵਜ੍ਹਾ ਦੇ ਕਾਰਨ ਚੀਨ ਆਪਦੇ ਪੈਸੇ ਨੂੰ ਬਚਾਉਣ ਦੇ ਲਈ ਆਪਣੇ ਆਪ ਹੀ ਇਸ ਜੰਗ ਦਾ ਹਿੱਸਾ ਬਣ ਜਾਊਗਾ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।